ਚਲੋ ਠੀਕ ਹੈ, ਬਾਏ। ਧਿਆਨ ਨਾਲ ਰਹਿਣਾ, ਚੰਗੀ ਤਰ੍ਹਾਂ ਪੜ੍ਹਾਈ ਕਰਨੀ, ਠੀਕ ਹੈ? ਖੱਪ ਨਹੀਂ ਪਾਉਣੀ। ਚਲੀਏ ਫਿਰ, ਜਾਈਏ, ਜਾਵਾਂ? Okay bye. ਹੈਂ? ਨਹੀਂ, ਕੋਈ ਨਹੀਂ, ਆਪਾਂ ਆ ਜਾਣਾ ਫਿਰ, ਘੁੰਮ ਘੁੰਮ ਕੇ। ਥੋੜਾ ਟਾਈਮ ਲਾ ਕੇ ਆਪਾਂ ਘੁੰਮ ਕੇ ਆ ਜਾਣਾ। ਮੰਮੀ ਕਿੱਥੇ? ਬੇਬੇ ਬਾਹਰ ਹੈ। ਮਾਤਾ, ਸਤਿ ਸ਼੍ਰੀ ਅਕਾਲ।
ਪੁੱਤ, ਧਿਆਨ ਨਾਲ ਜਾਈਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਮਾਤਾ, ਬੇਫਿਕਰ। ਚਲੋ ਠੀਕ ਹੈ, ਫਿਰ ਚੱਲਦੇ ਆਪਾਂ। ਆਪਾਂ ਘਰੋਂ ਨਿਕਲ ਆਏ ਆ ਤੇ ਇੱਧਰਲੇ ਬੰਨੇ ਆਪਣਾ ਰੋਡ ਦੇ ਉੱਪਰ ਪਿੰਡ ਦਾ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਉਣੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਸਫ਼ਰ ਨੂੰ ਅੱਗੇ ਖਿੱਚਾਂਗੇ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਵਾਹਿਗੁਰੂ ਸਤਿਨਾਮ, ਵਾਹਿਗੁਰੂ ਵਾਹਿਗੁਰੂ ਸਤਿਨਾਮ, ਵਾਹਿਗੁਰੂ ਵਾਹਿਗੁਰੂ ਸਤਿਨਾਮ, ਮਹਾਰਾਜ ਚੜ੍ਹਦੀ ਸਤਿਨਾਮ, ਵਾਹਿਗੁਰੂ ਅਕਾਲ ਪੁਰਖ ਸਤਿਨਾਮ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਲਿਆ ਤੇ ਹੁਣ ਆਪਣੀ ਜਰਨੀ ਸਟਾਰਟ ਹੁੰਦੀ ਆ। ਤਕਰੀਬਨ 8 ਵੱਜ ਚੱਲੇ ਆ ਤੇ ਹੁਣ ਆਪਾਂ ਸਫ਼ਰ ਨੂੰ ਅੱਗੇ ਖਿੱਚਾਂਗੇ। ਲੁਧਿਆਣਾ ਤਕਰੀਬਨ ਆਪਣਾ 125-30 ਕਿਲੋਮੀਟਰ ਦੂਰ ਹੈ। ਵੇਖਦੇ ਹਾਂ ਕਿੰਨੇ ਟਾਈਮ ਤੱਕ ਪਹੁੰਚਦੇ ਹਾਂ। ਉੱਥੋਂ ਤੱਕ ਪਹੁੰਚਣਾ ਜ਼ਰੂਰੀ ਆ, ਉਸ ਤੋਂ ਅਗਾਂਹ ਆਪਾਂ ਕੋਈ ਹੱਲ ਕਰਾਂਗੇ ਅੱਗੇ ਕਿਵੇਂ ਜਾਣਾ। ਆਪਾਂ ਸਫ਼ਰ ਤੇ ਚੱਲਦੇ ਵੇਖਦੇ ਆਪਣੇ ਵੀਰ ਬੱਸ ਖਲਾਰ ਕੇ ਆਪਣੇ ਨਜ਼ਦੀਕ ਤੇ ਇਹਨਾਂ ਨੇ ਵੇਖ ਕੇ। ਕੀ ਹਾਲ ਵੀਰ ਜੀ?
ਕੀ ਹਾਲ ਹੈ ਵੀਰੇ?
ਠੀਕ ਹੈ।
ਹੋਰ ਵੀਰੇ, ਕਿਵੇਂ, ਠੀਕ ਹੋ?
ਬਸ ਵਧੀਆ ਵਧੀਆ, ਤੁਸੀਂ ਬਸ ਆਪਾਂ ਲੰਮੇ ਸਫ਼ਰਾਂ ਤੇ ਆ, ਤੁਹਾਨੂੰ ਪਤਾ ਹੀ, ਚੱਲਦੇ ਰਹੀਦਾ।
ਕਿੱਧਰ ਜਾ ਰਹੇ? ਅੱਛਾ, ਵਧੀਆ ਗੱਲ ਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਤੁਹਾਡੀ ਯਾਤਰਾ ਸਫਲ ਕਰੇ ਹੈ।
ਠੀਕ ਹੈ ਵੀਰੇ।
ਤੇ ਪਹਿਲੀ ਵਾਰ ਚੱਲੇ ਹੋ ਕਿ ਅੱਗੇ ਵੀ ਜਾਂਦੇ ਹੋ?
cycle ਤੇ ਪਹਿਲੀ ਵਾਰੀ ਆ, ਵੈਸੇ ਅੱਗੇ ਆਪਾਂ ਬਾਈਕ ਤੇ ਜਾਈਦਾ।
ਬਹੁਤ ਲੰਮਾ ਸਫ਼ਰ ਕੱਢਣ ਲੱਗੇ ਹੈਂ।
ਚਲੋ ਕੋਈ ਨਹੀਂ, ਭਰਾਵਾਂ ਦੇ ਆਸ਼ੀਰਵਾਦ ਨਾਲ, ਬਾਬੇ ਨਾਨਕ ਦੀ ਕਿਰਪਾ।
God bless you.
Okay.
Take care.
ਸਫ਼ਰ ਦੀ ਸਭ ਤੋਂ ਪਹਿਲੀ ਚੜ੍ਹਾਈ ਸ਼ੁਰੂ ਹੋ ਗਈ ਹੈ। ਇਹ ਜਿਹੜਾ ਬਣਿਆ ਹੋਇਆ ਸੀ ਰੇਲਵੇ ਲਾਈਨ ਤੇ ਪੁਲ, ਤੇ ਆਪਾਂ ਨਾਲ ਨਾ ਯੂਬੋਨ ਦਾ ਸਪੀਕਰ ਲਿਆ ਤੇ ਵਿਹਲੇ ਟਾਈਮ ਤੇ ਜਦੋਂ ਆਪਾਂ ਵੀਡੀਓ ਨਹੀਂ ਬਣਾਉਂਦੇ ਤੇ ਇਹ ਮਿਊਜ਼ਿਕ, ਗੁਰਬਾਣੀ ਨਾਲ ਦੀ ਨਾਲ ਸੁਣਦੇ ਜਾਂਦੇ ਹਾਂ। ਹੁਣ ਤਾਂ ਸਵੇਰ ਦਾ ਟਾਈਮ ਹੈ ਤੇ ਸ਼ਬਦ ਲੱਗੇ ਹੋਏ ਤੇ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਵੀ ਚੱਲਦੇ ਪਏ ਨੇ ਤੇ ਸੂਰਜ ਵੀ ਨਿਕਲ ਰਿਹਾ ਹੈਗਾ। ਹੁਣ ਬਿਲਕੁਲ ਆਪਾਂ ਸੈਂਟਰ ਤੇ ਆ ਗਏ ਆ ਤੇ ਜਿਹੜੀ ਚੜ੍ਹਾਈ ਆਪਾਂ ਚੜ੍ਹੀ ਸੀ, ਹੁਣ ਇਹ ਚੜ੍ਹਾਈ cycle ਸਪੀਡਾਂ ਨਾਲ ਜਾਊਗਾ। ਬਹੁਤ ਸੋਹਣਾ ਪੁਲ ਬਣਿਆ। ਉਹ ਸਪੀਡ ਤੇਜ਼ ਹੋ ਗਈ, ਬਿਨਾਂ ਪੈਡਲਾਂ ਚੱਲਦਾ। ਆਹ ਦੋ ਨਹਿਰਾਂ ਬਣੀਆਂ ਹੋਈਆਂ ਨੇ, ਬਿਆਸ ਦਰਿਆ ਤੇ ਸਤਲੁਜ ਦਰਿਆ ਦੇ ਵਿੱਚੋਂ ਨਿਕਲਦੀਆਂ ਨੇ। ਸਰਹੰਦ ਫੀਡਰ, ਇੱਕ ਰਾਜਸਥਾਨ ਫੀਡਰ। ਚੱਲਦਿਆਂ ਨੂੰ ਆਪਾਂ ਨੂੰ ਲਗਭਗ 1 ਘੰਟਾ ਹੋ ਗਿਆ ਤੇ ਆਹ ਸਾਹਮਣੇ ਲੁਧਿਆਣਾ ਇੱਥੋਂ 104 ਕਿਲੋਮੀਟਰ, ਮੋਗਾ 39 ਤੇ ਕੋਡ ਇੱਥੇ 22। ਆਪਾਂ ਟਰਨ ਕਰਾਂਗੇ ਇਸ ਸਾਈਡ ਨੂੰ ਤੇ ਸਫ਼ਰ ਨੂੰ ਖਿੱਚੀ ਜਾਂਦੇ ਆ ਤੇ ਸ਼ਾਮ ਤੱਕ ਲੁਧਿਆਣੇ ਬਹੁਤ ਹੀ ਜ਼ਰੂਰੀ ਪਹੁੰਚਣਾ। ਚੱਲਦਿਆਂ ਨੂੰ ਤਕਰੀਬਨ 1.5 ਘੰਟਾ ਹੋ ਚੱਲਿਆ ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਪੀਰ ਮੁਹੰਮਦ ਪਿੰਡ ਲੰਘ ਕੇ ਜਿਹੜਾ ਟੋਲ ਪਲਾਜ਼ਾ ਆਉਂਦਾ ਉੱਥੇ। ਸਫ਼ਰ ਨੂੰ ਆਪਾਂ ਹੌਲੀ ਹੌਲੀ ਖਿੱਚੀ ਜਾਣਾ ਤੇ ਸ਼ਾਮ ਤੱਕ ਆਪਣਾ ਪਹੁੰਚਣਾ ਬਹੁਤ ਹੀ ਜ਼ਰੂਰੀ ਹੈ ਲੁਧਿਆਣੇ। ਸਾਹਮਣੇ ਅੱਜ ਨਾ ਧੁੰਦ ਹੈਗੀ ਹੈ ਥੋੜ੍ਹੀ ਥੋੜ੍ਹੀ, ਪਰ ਇੰਨੀ ਠੰਡ ਨਹੀਂ ਹੈਗੀ। cycle ਤੇ ਤਾਂ ਵੈਸੇ ਨਹੀਂ ਠੰਡ ਲੱਗਦੀ। ਜਾ ਰਹੇ ਤੇ ਰਸਤੇ ਦੇ ਵਿੱਚ ਆਪਾਂ ਨੂੰ ਇਹ ਵੀਰ ਮਿਲੇ ਗੱਡੀ ਤੇ, ਤੇ ਪੇਪਰ ਦੇਣ ਆਏ ਸੀ ਵੀਰੇ? ਹਾਂਜੀ, ਹਾਂਜੀ। ਤੇ ਕਿਹੜੀ ਜਗ੍ਹਾ ਤੋਂ ਵੀਰ ਜੀ?
ਇਹ ਮਮਦੋਟ ਤੋਂ ਵੀਰ ਨੇ ਤੇ ਇਹ ਵੀਰ ਆਪਣੀਆਂ ਨਾ ਵੀਡੀਓ ਵੇਖਦੇ ਰਹਿੰਦੇ ਆ ਤੇ ਬੜਾ ਚੰਗਾ ਲੱਗਦਾ ਜਦੋਂ ਇਦਾਂ ਭਰਾ ਆਪਾਂ ਨੂੰ ਮਿਲਦੇ ਨੇ ਤੇ ਭਰਾਵਾਂ ਦੇ ਪਿਆਰ ਦੇ ਸਦਕਾ ਹੀ ਆਪਾਂ ਨਾ ਸਫ਼ਰ ਨੂੰ ਅੱਗੇ ਖਿੱਚਦੇ ਜਾਵਾਂਗੇ। ਤੇ ਆਪਾਂ ਜਰਨੀ ਦਾ ਅੱਜ ਪਹਿਲਾ ਦਿਨ ਹੀ ਸਟਾਰਟ ਕੀਤਾ ਤੇ ਬਾਕੀ ਆਪਣੇ ਨਾਲ ਜੁੜੇ ਰਿਹਾ ਜੇ, ਆਪਣੀਆਂ ਵੀਡੀਓ ਵੇਖਦੇ ਰਿਹਾ ਜੇ ਤੇ ਮਿਲਦੇ ਰਵਾਂਗੇ ਤੁਹਾਨੂੰ ਵਧੀਆ ਵਧੀਆ ਵੀਡੀਓ ਦੇ ਵਿੱਚ। ਤੇ ਆਪਾਂ ਸਫ਼ਰ ਨੂੰ ਹੁਣ ਵਧਾਉਣੇ ਅੱਗੇ। ਤੇ ਹੁਣ ਤੁਸੀਂ ਜਾਏ ਜੇ ਮੋਗੇ ਜਾਣਾ?
ਨਹੀਂ ਨਹੀਂ, ਜਾਣਾ ਸੀ, ਪੇਪਰ ਲੇਟ ਹੋ ਗਿਆ।
ਪੇਪਰ ਲੇਟ ਹੋ ਗਿਆ? ਨਹੀਂ, ਪੇਪਰ ਹੀ ਲੇਟ ਕਰੀ ਫਿਰਦੇ। ਚਲੋ ਠੀਕ ਹੈ ਵੀਰੇ, ਮਿਲਦੇ ਆ ਫਿਰ ਅਗਲੀਆਂ ਰਾਵਾਂ ਤੇ ਕਿਤੇ। ਠੀਕ ਹੈ, ਓਕੇ ਵੀਰੇ, ਬਹੁਤ ਬਹੁਤ ਧੰਨਵਾਦ। ਆਪਾਂ ਨੂੰ ਨਾ ਚਾਹਣ ਵਾਲੇ ਰਸਤੇ ਦੇ ਵਿੱਚ ਮਿਲਦੇ ਰਹਿੰਦੇ ਆ ਤੇ ਜਦੋਂ ਰਸਤੇ ਦੇ ਵਿੱਚ ਮਿਲਦੇ ਆ, ਕੋਈ ਆਪਣੀ ਵੀਡੀਓ ਵੇਖ ਕੇ ਜਾਣ ਪਹਿਚਾਣ ਕਰਦੇ ਨੇ ਤੇ ਬਹੁਤ ਹੀ ਵਧੀਆ ਲੱਗਦਾ। ਤੇ ਆਪਾਂ ਵੀ ਇਹੀ ਪਿਆਰ ਜਿਹੜੇ ਆਪਣੇ ਨੂੰ ਚਾਹਣ ਵਾਲੇ ਆ, ਆਪਣੇ ਪੰਜਾਬੀ ਨੇ, ਕਿਤੇ ਵੀ ਬੈਠੇ ਆ, ਜਿਹੜੇ ਆਪਾਂ ਨੂੰ ਚਾਹੁੰਦੇ ਆ, ਜਿਹੜੀਆਂ ਵੀਡੀਓ ਵੇਖਦੇ ਆ, ਇਹੀ ਪਿਆਰ ਖੱਟਣ ਵਾਸਤੇ ਆਪਾਂ ਇੰਨੀ ਦੂਰ ਜਾ ਰਹੇ ਹਾਂ। ਤੇ ਸਫ਼ਰ ਦੀ ਆਪਾਂ ਲਗਭਗ 30 ਕੁ ਕਿਲੋਮੀਟਰ ਦਾ ਆਪਾਂ ਸਫ਼ਰ ਕਰ ਚੁੱਕੇ ਆ ਤੇ ਆਪਣਾ ਲੁਧਿਆਣੇ ਤੱਕ ਸਫ਼ਰ ਵੇਖਦੇ ਕਿੰਨੇ ਟਾਈਮ 'ਚ ਨਿਬੜਦਾ। ਤੇ ਪਹਿਲਾ ਵਾਰੀ ਆਪਾਂ cycle ਤੇ ਲੰਮਾ ਸਫ਼ਰ ਕਰਨ ਲੱਗੇ ਆ, ਜਿਹੜਾ ਲੁਧਿਆਣੇ ਦਾ ਇੱਕੇ ਦਿਨ। ਹੁਣ ਆਪਾਂ ਲੁਧਿਆਣੇ ਦਾ ਟਾਰਗੇਟ ਮਿੱਥਿਆ ਹੋਇਆ ਤੇ ਅੱਗੇ ਆਪਣਾ ਕੋਈ ਟਾਰਗੇਟ ਨਹੀਂ ਹੋਏਗਾ। ਟਾਰਗੇਟ ਦੇ ਨਾਲ ਨਾ ਆਪਾਂ ਨੂੰ ਥੋੜ੍ਹੀ ਦਿੱਕਤ ਹੁੰਦੀ, ਫਿਰ cycle ਤੇਜ਼ ਭਜਾਉਣਾ ਪੈਂਦਾ, ਟਾਈਮ ਦਾ ਵੇਖਣਾ ਪੈਂਦਾ। ਇਹ ਚੀਜ਼ਾਂ ਨੂੰ ਆਪਾਂ ਸਾਈਡ ਤੇ ਰੱਖਾਂਗੇ ਤੇ ਸਫ਼ਰ ਨੂੰ ਆਪਾਂ ਅੱਗੇ ਖਿੱਚਦੇ ਜਾਂਦੇ ਹਾਂ। ਚੁੱਕੇ ਆਂ ਕੋਟ ਈਸੇ ਖਾਂ ਤੇ ਮੋਗਾ ਸਿੱਧਾ ਤੇ ਜਲਾਲਾਬਾਦ ਇੱਧਰਲੀ ਸਾਈਡ ਨੂੰ। ਆਪਾਂ ਵੈਸੇ ਨਾ ਮੋਗੇ ਨੂੰ ਜਾਵਾਂਗੇ, ਮੋਗੇ ਜਾਣ ਦਾ ਸਫ਼ਰ ਤਾਂ ਥੋੜ੍ਹਾ ਜਿਹਾ ਵੱਧ ਪਏਗਾ। ਕਾਰਨ ਇਹ ਕਿ ਵੀ ਜਿਹੜਾ ਜਲਾਲਾਬਾਦ ਵਾਲਾ ਰੋਡ ਹੈ ਨਾ, ਉਹ ਸੜਕ ਬਹੁਤ ਟੁੱਟੀ ਹੋਈ ਹੈ, ਫਿਰ ਪ੍ਰੋਬਲਮ ਆਏਗੀ ਸਫ਼ਰ ਦੇ ਵਿੱਚ। ਅੱਜ ਸਵੇਰੇ ਸਵੇਰੇ ਚੌਂਕ ਦੇ ਵਿੱਚ ਨਾ ਭੀੜ ਬਹੁਤ ਹੈ ਤੇ ਕੋਈ ਨਹੀਂ, ਬਾਕੀ ਆਪਾਂ ਸਫ਼ਰ ਨੂੰ ਖਿੱਚੀ ਜਾਂਦੇ ਹਾਂ, ਅੱਗੇ ਲੱਗੇ ਜਾਂਦੇ ਹਾਂ, ਸਫ਼ਰ ਦੀ ਕਰਦੇ ਹਾਂ। ਟ੍ਰੈਫਿਕ ਬਹੁਤ ਜ਼ਿਆਦਾ ਕੋਟ ਈਸੇ ਖਾਂ ਦੇ ਵਿੱਚ। ਤੇ ਕਹਿੰਦੇ ਇੱਥੇ ਨਾ ਕੋਈ ਲੰਗਰ ਸ਼ਹੀਦੀ ਦਿਹਾੜਿਆਂ ਕਰਕੇ ਲੱਗਾ ਹੋਣਾ, ਉਹਦੇ ਕਰਕੇ ਟ੍ਰੈਫਿਕ ਜ਼ਿਆਦਾ ਹੈ। ਇੱਧਰ ਵੇਖੋ ਵੀਰ ਨੇ ਕਿੱਡਾ ਵਧੀਆ ਬਣਾਇਆ। ਇਹ ਆ ਪਿੰਡ ਲੋਹਾਰਾ ਤੇ ਬਾਬੇ ਦਾਮੂ ਸ਼ਾਹ ਦੀ ਦਰਗਾਹ। ਬਹੁਤ ਸੰਗਤਾਂ ਆਉਂਦੀਆਂ, ਅੱਜ ਦਿਨ ਵੀ ਵੀਰਵਾਰ ਦਾ, ਇਸ ਕਰਕੇ ਸੰਗਤਾਂ ਨਾ ਰਸਤੇ ਦੇ ਵਿੱਚ ਵੇਖੀਆਂ ਪੈਦਲ ਚੱਲ ਕੇ ਆਉਂਦੀਆਂ ਪਈਆਂ। ਕਾਫੀ ਸੰਗਤਾਂ ਆਈਆਂ ਨੇ ਤੇ ਮਨਿਆਰੀਆਂ ਦੀਆਂ ਦੁਕਾਨਾਂ ਦੁਕੂਨਾਂ ਬਹੁਤ ਲੱਗਦੀਆਂ ਹੋਈਆਂ ਨੇ ਇੱਥੇ। ਤੇ ਬੱਸ ਅੱਡਾ ਲੋਹਾਰਾ ਪਿੰਡ। 130 ਕਿਲੋਮੀਟਰ ਦਾ ਸਫ਼ਰ ਸੀ ਆਪਣੇ ਘਰ ਤੋਂ ਲੁਧਿਆਣੇ ਦਾ ਤੇ ਇਸ ਟਾਈਮ 72 ਕਿਲੋਮੀਟਰ ਰਹਿ ਗਿਆ। ਲਗਭਗ 3 ਘੰਟੇ ਆਪਾਂ ਨੂੰ ਹੋ ਗਿਆ ਚੱਲਦਿਆਂ ਨੂੰ। ਤੇ ਇਹ ਆ ਗਿਆ ਲੋਹਾਰਾ ਚੌਂਕ।
ਇਹ ਆ ਲੁਹਾਰਾ ਚੌਂਕ ਤੇ ਇਧਰਲੇ ਬੰਨੇ ਸਾਹਮਣੇ ਮੋਗੇ ਸਿਟੀ ਨੂੰ ਚਲੀ ਜਾਂਦੀ ਸੜਕ, ਤੇ ਇਹ ਵਾਲੀ ਸੜਕ ਜਿਹੜੀ ਆ ਇਹ ਲੁਧਿਆਣਾ ਬਾਈਪਾਸ ਚਲੀ ਜਾਂਦੀ ਆ ਸੜਕ। ਤੇ ਆਪਾਂ ਬਾਈਪਾਸ ਦੇ ਥਰੂ ਹੀ ਜਾਵਾਂਗੇ ਸਿੱਧੇ, ਕਿਉਂਕਿ ਇੱਧਰਲੇ ਬੰਨੇ ਆਪਾਂ ਨੂੰ ਜਾਣ ਦੀ ਲੋੜ ਨਹੀਂ, ਲਗਭਗ ਆਪਣਾ 7-8 ਕਿਲੋਮੀਟਰ ਦਾ ਸਫ਼ਰ ਬਚ ਜਾਏਗਾ। ਆਪਾਂ ਨੂੰ ਚੱਲਦਿਆਂ ਨੂੰ ਲਗਭਗ 3.25 ਘੰਟੇ ਹੋ ਗਏ ਆ ਤੇ ਕਰੀਬ ਆਪਾਂ 60 ਕੁ ਕਿਲੋਮੀਟਰ ਦੇ ਏੜ ਗੇੜ ਦੇ ਵਿੱਚ ਪਹੁੰਚ ਚੁੱਕੇ ਹਾਂ। ਕਿਉਂਕਿ ਲੰਬਾ ਸਫ਼ਰ ਜਦੋਂ ਆਪਾਂ ਸ਼ੁਰੂ ਸ਼ੁਰੂ ਦੇ ਵਿੱਚ ਸਟਾਰਟ ਕਰਦੇ ਹਾਂ ਨਾ, ਜਿਹੜੇ cycle ride ਕਰਦੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ 2-3 ਦਿਨ 4 ਦਿਨ ਆਪਣੀ ਸਰੀਰ ਦੀ ਸੈਟਿੰਗ ਹੋਣ ਤੇ ਲੱਗ ਜਾਂਦੇ। ਤੇ ਸਫ਼ਰ ਦੇ ਦੌਰਾਨ ਆਪਾਂ ਤਕਰੀਬਨ ਸਵੇਰੇ ਦੋ ਕੁ ਪ੍ਰਸ਼ਾਦੇ ਮਾਤਾ ਨੇ ਆਪਾਂ ਨੂੰ ਲਾਹ ਦਿੱਤੇ ਸੀਗੇ। ਚਾਹ ਤਾਂ ਪੀਤੀ ਨਹੀਂ ਵੈਸੇ, ਦੋ ਪ੍ਰਸ਼ਾਦੇ ਛਕੇ ਆ। ਤੇ ਹੁਣ ਆਪਾਂ ਭੁੱਖ ਲੱਗ ਰਹੀ ਪਈ ਆ, ਤਕਰੀਬਨ ਆਪਾਂ ਨੂੰ 3.25 ਘੰਟੇ ਦਾ ਸਫ਼ਰ ਹੋ ਗਿਆ ਤੇ ਜ਼ਿਆਦਾ ਨਾ ਪਿਆਸ ਲੱਗਦੀ ਹੈਗੀ ਆ। ਪਿਆਸ ਦਾ ਪਾਣੀ ਦਾ ਆਪਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਹੈਗਾ। ਬਾਕੀ ਆਪਣੇ ਕੋਲ ਇੱਕ ਬੋਤਲ ਹੈਗੀ ਆ, ਇੱਕ ਦੋ ਬੋਤਲਾਂ ਆਪਾਂ ਹੋਰ ਲੈ ਲਵਾਂਗੇ। ਤੇ ਹੁਣ ਜਿੱਥੇ ਵੀ ਆਪਾਂ ਨੂੰ ਕੋਈ ਜਗ੍ਹਾ ਮਿਲੀ ਜਿੱਥੇ ਖਾਣ ਪੀਣ ਦਾ, ਜਾਂ ਫਿਰ ਅੱਜ ਕੱਲ੍ਹ ਨਾ ਆਪਣੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਸ਼ਹੀਦੀ ਦਿਹਾੜਿਆਂ ਕਰਕੇ ਨਾ ਲੰਗਰ ਕਾਫੀ ਜਗ੍ਹਾ ਤੇ ਲੱਗੇ ਹੋਏ ਆ, ਤੇ ਗੁਰੂ ਮਹਾਰਾਜ ਦਾ ਲੰਗਰ ਛਕਾਂਗੇ। ਤੇ ਜਿੱਥੇ ਆਪਾਂ ਨੂੰ ਜਗ੍ਹਾ ਕੇ ਲੰਗਰ ਕੋਈ ਆਏਗਾ ਉੱਥੇ ਰੁਕ ਕੇ ਆਪਾਂ ਲੰਗਰ ਛਕ ਕੇ ਸਫ਼ਰ ਨੂੰ ਫਿਰ ਅੱਗੇ ਖਿੱਚਾਂਗੇ। ਬਾਕੀ ਚੱਲੇ ਹੀ ਜਾਂਦੇ ਆ, ਆਪਣਾ ਟਾਰਗੇਟ ਅੱਜ ਲੁਧਿਆਣੇ ਤੱਕ ਦਾ। ਇਹ ਆ ਬੁੱਗੀਪੁਰਾ ਚੌਂਕ, ਸੱਜੇ ਹੱਥ ਇਧਰਲੇ ਬੰਨੇ ਆ ਮੋਗਾ ਸਿਟੀ, ਤੇ ਇੱਥੋਂ ਫਿਰੋਜ਼ਪੁਰ ਤਕਰੀਬਨ 65 ਕਿਲੋਮੀਟਰ ਦੂਰ ਹੈ ਤੇ ਲੁਧਿਆਣਾ ਇਧਰਲੇ ਬੰਨੇ ਲਗਭਗ 65 ਕਿਲੋਮੀਟਰ ਦੂਰ ਆ ਆਪਾਂ। ਤੇ ਆਹ ਸਾਹਮਣੇ ਸਿੱਧਾ ਜਿਹੜਾ ਹੈ ਬਰਨਾਲੇ ਨੂੰ ਰੋਡ ਚਲਾ ਜਾਂਦਾ, ਤੇ ਆਪਾਂ ਇੱਧਰ ਖੱਬੇ ਹੱਥ ਨੂੰ ਲੁਧਿਆਣੇ ਵਾਲੀ ਸਾਈਡ ਤੇ ਜਾ ਰਹੇ ਹਾਂ। ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਾਇਆ, ਇਹ ਟੇਕਸਰ ਵਾਲੇ ਬਾਬਿਆਂ ਨੇ ਲਾਇਆ ਹੋਇਆ। ਤੇ ਇੱਧਰ ਦਵਾਈ ਦਾ ਕੈਂਪ ਵੀ ਲੱਗਾ ਹੋਇਆ।
ਅਰਦਾਸ ਤੁਮ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਤੋਂ ਪ੍ਰਸ਼ਾਦਾ ਆਪਾਂ ਛਕਦੇ ਹਾਂ ਤੇ ਫਿਰ ਗਾਂਹ ਤੁਰਾਂਗੇ।
ਮਸਾਂ ਟਾਈਮ ਕੱਢ ਕੇ ਵੀਰ ਇੱਥੇ ਪਹੁੰਚਿਆ ਜੀ। ਮਹਾਰਾਜ ਚੜ੍ਹਦੀ ਕਲਾ ਰੱਖੇ ਜੀ। ਸਾਡੇ ਵੀਰ ਗੁਰੂ ਘਰ ਦੇ ਲੰਗਰਾਂ ਹਿੱਸਾ ਪਾਉਂਦੇ।
ਲਗਭਗ ਅੱਧਾ ਸਫ਼ਰ ਆਪਾਂ ਕੱਢ ਕੇ ਤੇ ਪਹਿਲੀ ਬ੍ਰੇਕ ਲੈ ਲਈ ਆ। ਪ੍ਰਸ਼ਾਦਾ ਪਾਣੀ ਛਕ ਲਿਆ, ਚਾਹ ਵੀ ਪੀ ਲਈ ਆ ਤੇ ਬਹੁਤ ਪਿਆਰ ਸਤਿਕਾਰ ਮਿਲਦਾ ਪਿਆ। ਚਾਹੁਣ ਵਾਲੇ ਜਦੋਂ ਰਸਤੇ 'ਚ ਮਿਲਦੇ ਤੇ ਵੇਖ ਕੇ ਇਸ ਚੀਜ਼ ਤੋਂ ਥੋੜ੍ਹਾ ਜਿਹਾ ਹੈਰਾਨ ਰਹਿੰਦੇ, ਬਾਈ ਇੰਡੀਆ ਦਾ ਦੂਜਾ ਸਿਰਾ ਹੀ ਕਰਨ ਚੱਲੇ ਜੇ। ਮੈਂ ਕਿਹਾ ਔਖਾ ਕੁਝ ਵੀ ਨਹੀਂ ਹੁੰਦਾ ਹੈਗਾ, ਬੰਦੇ ਨੂੰ ਥੋੜ੍ਹਾ ਜਿਹਾ ਹੌਸਲਾ ਬਣਾ ਕੇ ਰੱਖਣਾ ਪੈਂਦਾ। ਤੇ ਬਾਕੀ ਬਹੁਤ ਵਧੀਆ ਮਿਲਦਾ ਪਿਆ ਪਿਆਰ। ਤੇ ਇੱਥੇ ਜਿਹੜੇ ਲੰਗਰ ਲਗਾਏ ਜਾ ਰਹੇ ਸੀ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ, ਤੇ ਇਹ ਆਪਣੇ ਫਤਿਹਗੜ੍ਹ ਸਾਹਿਬ ਦੇ ਕੋਲ ਗੁਰਦੁਆਰਾ ਤੇਗਸਰ ਸਾਹਿਬ, ਉੱਥੋਂ ਦੇ ਬਾਬਾ ਜੀ ਜਿਹੜੀ ਇਹ ਸੇਵਾ ਕਰਵਾਉਂਦੇ ਪਏ ਨੇ ਤੇ ਬੜਾ ਉਹਨਾਂ ਨੂੰ ਚਾਅ ਚੜ੍ਹਿਆ ਦੇਖ ਕੇ। ਤੇ ਹੁਣ ਆਪਾਂ ਲਗੇ ਚੱਲਾਂਗੇ।
ਤੇ ਸਫ਼ਰ ਨੂੰ ਹੌਲੀ ਹੌਲੀ ਆਪਾਂ ਖਿੱਚਦੇ ਜਾਂਦੇ ਆ ਤੇ ਅਗਲੀਆਂ ਆਪਾਂ ਰਾਵਾਂ ਤੇ ਤੁਰੇ ਜਾਣਾ। ਇੱਥੇ ਵੀ ਸੰਗਤਾਂ ਨੇ ਲੰਗਰ ਲਾਇਆ ਆ ਤੇ ਜਗਰਾਉਂ ਇੱਥੇ ਤਕਰੀਬਨ 20 ਕਿਲੋਮੀਟਰ ਰਹਿ ਗਿਆ ਤੇ ਬਾਈ ਜੀ ਇੱਥੇ ਵੀ ਪੂਰੀ ਸੇਵਾ ਕਰਦੇ ਪਏ ਨੇ।
ਆਓ ਜੀ ਬਾਈ ਜੀ, ਗੁਰੂ ਕੇ ਲੰਗਰ ਛਕ ਕੇ, ਗਰਮੋ ਗਰਮ ਪ੍ਰਸ਼ਾਦਾ, ਗਰਮੋ ਗਰਮ ਚਾਹ। ਗਾਂਹ, ਗਾਂਹ, ਗਾਂਹ ਹੀ ਲੈ ਜਾ ਬਾਈ, ਗਾਂਹ ਹੀ। ਆਓ ਜੀ।
cycle ਦੇ ਉੱਤੇ ਚੱਲਦੇ ਪਏ ਤੇ ਇੱਕ ਜਗ੍ਹਾ ਤੇ ਆਪਾਂ ਜਿੱਥੇ ਨਾ ਲੰਗਰ ਛਕਿਆ ਸੀ, ਉੱਥੇ cycle ਰੋਕਿਆ ਸੀ ਤੇ ਸਟੈਂਡ ਤੇ ਲੱਗਾ ਰਹਿ ਗਿਆ ਕਿਤੇ। ਸਟੈਂਡ ਨਾ ਵਿੰਗਾ ਹੋ ਗਿਆ ਤੇ ਹੁਣ ਥੋੜ੍ਹੀ ਜਿਹੀ ਪ੍ਰੋਬਲਮ ਕਰਦਾ ਪਿਆ। ਕੋਈ ਨਹੀਂ, ਆਪਾਂ ਲੁਧਿਆਣੇ ਜੇ ਟਾਈਮ ਨਾਲ ਪਹੁੰਚ ਗਏ ਨਾ ਤਾਂ ਉੱਥੇ cycle ਰੋਕ ਕੇ ਇਹਦੀ ਨਾ ਸੈਟਿੰਗ ਕਰਵਾਵਾਂਗੇ। ਮੇਨ ਤਾਂ ਆਪਾਂ ਨੂੰ ਟ੍ਰੇਨ ਦੀ ਆ, ਟ੍ਰੇਨ ਮਿਲ ਗਈ ਫਿਰ ਕੋਈ ਦਿੱਕਤ ਨਹੀਂ। ਆਪਾਂ ਪਹੁੰਚ ਚੁੱਕੇ ਆ ਨਾਨਕਸਰ ਗੁਰਦੁਆਰਾ ਵਿੱਚ, ਬਿਲਕੁਲ ਸਾਹਮਣੇ। ਆਹ ਪੁਲ ਤੋਂ ਹੇਠਲੇ ਬੰਨੇ ਦੀ ਹੋ ਕੇ ਨਾ ਤੇ ਸੱਜੇ ਹੱਥ ਗੁਰਦੁਆਰਾ ਨਾਨਕਸਰ ਹੈ। ਤੇ ਤਕਰੀਬਨ ਹੁਣ ਮੈਨੂੰ ਲੱਗਦਾ ਵੀ ਇੱਥੋਂ 50 ਕੁ ਕਿਲੋਮੀਟਰ ਦਾ ਸਫ਼ਰ ਅੱਗੇ ਹੈਗਾ ਲੁਧਿਆਣੇ ਤੱਕ ਦਾ। ਇਹ ਬਹੁਤ ਜ਼ਿਆਦਾ, ਬਾਕੀ ਕੋਈ ਨਹੀਂ, ਰਹਿਣਾ ਚਾਹੀਦਾ, ਪਰ ਵੋਟਾਂ ਵੂਟਾਂ ਵਾਲਾ ਕੰਮ ਜਿਹੜਾ ਔਖਾ ਹੀ ਹੋ ਜਾਂਦਾ। ਇਹ ਵੇਖ ਲਓ ਵੀ ਕਿੰਨੇ ਝੁੱਗੀਆਂ ਵਾਲੇ ਆ। ਪੰਜਾਬ ਦੀ ਜਨਸੰਖਿਆ ਦੇ ਵਿੱਚ ਨਾ ਬਹੁਤ ਜ਼ਿਆਦਾ ਵਾਧਾ ਪ੍ਰਵਾਸੀਆਂ ਨਾਲ ਹੋ ਰਿਹਾ। ਆਹ ਸਾਹਮਣੇ ਗੁਰਦੁਆਰਾ ਸਾਹਿਬ ਨਾਨਕਸਰ ਦਾ ਆਹ ਬੋਰਡ ਲੱਗਿਆ, ਧੰਨ ਧੰਨ ਬਾਬਾ ਨਾਨਕ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ। ਰਸਤਾ ਆਉਂਦਾ ਕੋਕਰੀ ਕਲਾਂ ਥਾਣੀ ਆਉਂਦਾ ਧਰਮਕੋਟ ਤੋਂ, ਤੇ ਕੋਟ ਈਸੇ ਖਾਂ ਤੋਂ ਪੈ ਜਾਂਦਾ, ਪਰ ਇਹ ਰੋਡ ਨਾ ਬਹੁਤ ਹੀ ਜ਼ਿਆਦਾ ਖਰਾਬ ਹੈਗਾ। ਇਸ ਕਰਕੇ ਨਾ ਇੱਧਰੋਂ ਆਪਾਂ ਨੂੰ ਤਕਰੀਬਨ 12-14 ਕਿਲੋਮੀਟਰ ਵੱਧ ਪਿਆ ਸਫ਼ਰ, ਤੇ ਚਾਹੁੰਦੇ ਤੇ ਇੱਧਰ ਵੀ ਆ ਸਕਦੇ, ਪਰ ਨਹੀਂ, ਗੰਦੇ ਰੋਡ ਤੇ ਨਾ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਮੋਗੇ ਵਾਲੀ ਸਾਈਡ ਥਾਣੀ ਆਏ ਆ। ਰੋਡ ਤਾਂ ਕਲੀਅਰ ਹੈ ਨਾ, ਇਹ ਗੱਲੋਂ ਕੋਈ ਦਿੱਕਤ ਨਹੀਂ। ਕਾਫੀ ਲੰਬਾ ਸਫ਼ਰ ਆਪਾਂ ਨਾ ਕੱਢ ਲਿਆ ਹੁਣ ਤੱਕ, ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਜਗਰਾਉਂ। ਤੇ ਲੁਧਿਆਣਾ ਇੱਥੋਂ ਤਕਰੀਬਨ ਅਜੇ ਵੀ 40-41 ਕਿਲੋਮੀਟਰ ਦੂਰ ਹੈਗਾ ਤੇ ਟਾਈਮ ਲਗਭਗ 1:30, 1 ਵੱਜ ਚੁੱਕਾ। ਤੇ ਆਪਾਂ ਨੂੰ 40 ਕਿਲੋਮੀਟਰ ਦਾ ਸਫ਼ਰ ਮੰਨ ਲਓ 15 ਵੀ ਕੱਢਦੇ ਆ ਤੇ 15 ਦੂਣਾ 30, 2, 2.5-3 ਘੰਟੇ ਦਾ ਸਫ਼ਰ ਲੱਗੂਗਾ ਜੇ ਹੋਰ। ਤੇ ਆਪਾਂ ਪਹੁੰਚਣਾ ਲੁਧਿਆਣੇ, ਜ਼ਰੂਰੀ ਪਹੁੰਚਣਾ। ਇਹ ਜਗਰਾਵਾਂ ਸ਼ਹਿਰ ਤੁਹਾਨੂੰ ਦਿਖਾ ਰਹੇ ਹਾਂ, ਜਗਰਾਵਾਂ ਸ਼ਹਿਰ ਦੇ ਵਿੱਚੋਂ ਦੀ ਆਪਾਂ ਲੰਘਦੇ ਹੋਏ ਹਾਂ। ਲੋਕਾਂ ਦਾ ਨਾ ਪਿਆਰ ਬਹੁਤ ਮਿਲਦਾ ਪਿਆ, ਜਿਹੜਾ ਵੀ ਕੋਈ ਬਾਏ ਬਾਏ ਕਰਕੇ ਜਾਂਦੇ ਆ, ਕੋਈ ਗੱਲਾਂ ਬਾਤਾਂ ਕਰਦੇ ਨੇ। ਕੁਝ ਗੱਲਾਂ ਜਿਹੜੀਆਂ ਉਹ ਰਿਕਾਰਡਿੰਗ ਨਹੀਂ ਹੁੰਦੀਆਂ ਤੇ ਕਈ ਵਾਰੀ ਟਾਈਮ ਓਨਾ ਕੁ ਹੁੰਦਾ। ਤੇ ਆਹ ਸਾਹਮਣੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜਨਮ ਸਥਾਨ ਬੋਰਡ ਲੱਗਾ, ਰਸਤਾ ਇੱਥੋਂ 200 ਮੀਟਰ ਪਿੱਛੇ ਰਹਿ ਗਿਆ। ਤੇ ਇਹ ਜਗਰਾਵਾਂ ਸ਼ਹਿਰ, ਪਹਿਲਾ ਪੁਲ ਆਪਾਂ ਲੰਘ ਆਏ ਤੇ ਦੂਜਾ ਪੁਲ ਜਿਹੜਾ ਲੰਘਦੇ ਪਏ ਆ। ਹਨਾ, ਪਿਆਸ ਹੀ ਲੱਗਦੀ ਪਈ ਸੀ ਤੇ ਇੱਕ ਤਾਂ ਬੋਤਲ ਜਿਹੜੀ ਆਪਣੀ ਪਾਣੀ ਵਾਲੀ ਖਾਲੀ ਹੋ ਗਈ ਸੀ ਤੇ ਵੀਰ ਨੂੰ ਕਿਹਾ ਵੀ ਔਰੇਂਜ ਦਾ ਜੂਸ ਬਣਾ ਦੇ। cycle ਆਪਾਂ ਇੱਥੇ ਲਾ ਦਿੱਤਾ ਤੇ ਆ ਬੋਤਲ 'ਚ ਵੀਰ ਕਹਿੰਦਾ ਇਹਦੇ 'ਚ ਪਾਣੀ ਭਰ ਲਾ ਯਾਰ। ਬੋਤਲ 'ਚ ਆਪਾਂ ਪਾਵਾਂਗੇ ਪਾਣੀ, ਕਿਉਂਕਿ ਸਫ਼ਰ ਦੇ ਵਿੱਚ ਨਾ ਪਿਆਸ ਬਹੁਤ ਜ਼ਿਆਦਾ ਲੱਗਦੀ ਹੈ ਤੇ ਫਿਰ ਪਾਣੀ ਜਿੰਨਾ ਵੀ ਹੋਵੇ ਓਨਾ ਵੀ ਥੋੜ੍ਹਾ ਹੀ ਆ।
ਤੇ ਇਹ ਵੀਰ ਨੇ ਆਪਣੇ ਵਾਸਤੇ ਕਰ ਦਿੱਤਾ ਜੂਸ ਤਿਆਰ। ਜੂਸ ਪੀ ਕੇ ਆਪਾਂ ਬੈਠ ਕੇ ਪੀਂਦੇ।
ਨਹੀਂ ਅਰੇ ਜੀ।
ਜੂਸ ਆ ਗਿਆ, ਪੀਂਦੇ ਆ। ਜੂਸ ਵਗੈਰਾ ਨਾਲ ਨਾ ਐਨਰਜੀ ਪੂਰੀ ਮਿਲਦੀ ਰਹਿੰਦੀ ਆ ਤੇ ਫਿਰ ਦਿੱਕਤ ਕੋਈ ਨਹੀਂ ਹੁੰਦੀ, ਕਿਉਂਕਿ ਜਦੋਂ ਆਪਾਂ ਸਫ਼ਰ ਕਰਦੇ ਆ ਤੇ ਜੇ ਸਰੀਰ ਨੂੰ ਭੁੱਖਿਆ ਰੱਖਦੇ ਫਿਰ ਦਿੱਕਤ ਹੋ ਜਾਂਦੀ ਹੈ। ਇੱਕ ਵਾਰੀ ਥੋੜ੍ਹਾ ਜਿਹਾ ਆਪਾਂ ਦਮ ਮਾਰ ਲਿਆ ਤੇ ਜੂਸ ਪੀ ਲਿਆ ਹੈਗਾ ਤੇ ਪਾਣੀ ਦੀ ਬੋਤਲ ਵੀ ਆਪਾਂ ਭਰ ਲਈ ਹੈ। ਹੁਣ ਸਫ਼ਰ ਨੂੰ ਆਪਾਂ ਫੇਰ ਅੱਗੇ ਸਟਾਰਟ ਕਰਾਂਗੇ ਤੇ ਚੱਲਦੇ ਜਾਂਦੇ ਆ। ਤਕਰੀਬਨ 40 ਕਿਲੋਮੀਟਰ ਦਾ ਸਫ਼ਰ ਹੈ ਆਪਣਾ, ਉਹ ਵੀ ਕੱਢਿਆ ਜਾਣਾ ਜਿੱਥੇ ਇੰਨਾ ਨਿਕਲ ਗਿਆ। ਆਹ ਦੇਖੋ ਕਚੋਰਾਂ ਵੇਚਦੇ ਬਾਈ। ਕਿੰਨੇ ਦਾ ਜੋੜਾ ਏ? ਕਿੰਨੇ ਦਾ ਜੋੜਾ? ਕਿੰਨੇ ਦਾ? 1000 ਰੁਪਏ ਦਾ ਜੋੜਾ। ਦੇਖ ਲਓ, ਜਿੰਨੇ ਕਚੋਰਾਂ ਲੈਣੀਆਂ ਜਗਰਾਵੀਂ ਆ ਜਾਏ ਬਾਈ, ਬਹੁਤ ਜ਼ਿਆਦੀਆਂ ਕਚੋਰਾਂ ਲੈ ਕੇ ਆਏ ਨੇ। ਬਹੁਤ ਸੋਹਣੇ ਜਾਨਵਰ ਆ, ਉਹ ਪਿੱਛੇ ਵੀ ਇਹਨਾਂ ਰੱਖੇ ਹੋਏ ਆ ਜਗਰਾਵਾਂ ਦੇ ਵਿੱਚ। ਤੋਂ ਮੁੱਲਾਪੁਰ ਤਕਰੀਬਨ ਆਪਣਾ ਰਹਿ ਗਿਆ 9 ਕਿਲੋਮੀਟਰ। ਤੇ ਇੱਥੇ ਵੀ ਛੋਟੇ ਸਾਹਿਬਜ਼ਾਦਿਆਂ ਵਾਲਿਆਂ ਸ਼ਹੀਦੀ ਦਿਹਾੜੇ ਨੂੰ ਪਿੰਡ ਗੁੜੇ ਦਾ ਲੰਗਰ ਲਾਇਆ ਆ। 2 ਵੱਜ ਚੁੱਕੇ ਨੇ ਤੇ ਸਫ਼ਰ ਨੂੰ ਆਪਾਂ ਖਿੱਚੀ ਜਾਂਦੇ ਆ ਤੇ ਗਰਮੀ ਲੱਗ ਗਈ ਆ, ਜੈਕਟ ਲਾਹ ਕੇ ਹੈਂਡਲ ਦੇ ਉੱਪਰ ਰੱਖ ਲਈ ਆ ਤੇ ਇਹ ਵਾਲਾ ਆਪਾਂ ਵੀਡੀਓ ਬਣਾਉਣ ਵਾਸਤੇ ਛਾਤੀ ਤੇ ਲਾ ਕੇ ਰੱਖਿਆ, ਵੈਸੇ ਆਪਾਂ ਨੂੰ ਲੋੜ ਨਹੀਂ ਪਈ ਅਜੇ ਤੱਕ। ਤੇ ਸੈਲਫੀ ਸਟਿੱਕ ਵੀ ਇੱਥੇ ਪਾਈ ਹੋਈ ਆ, ਇੱਦਾਂ ਹੀ ਸਰੀ ਜਾਂਦਾ। ਸਾਹਮਣੇ ਮੁੱਲਾਪੁਰ ਦੇ ਜਿਹੜਾ ਬਾਰ-ਬਾਰ ਆਉਂਦਾ ਟੋਲ ਪਲਾਜ਼ਾ, ਤੇ ਇੱਥੇ ਆਪਾਂ ਪਹੁੰਚ ਚੁੱਕੇ ਆ। ਬਾਕੀ ਕੋਈ ਨਹੀਂ, ਅਜੇ 2 ਵਜੇ ਨੇ ਤੇ ਸਫ਼ਰ ਆਪਣਾ ਲਗਭਗ 29 ਕਿਲੋਮੀਟਰ ਦਾ ਰਹਿ ਗਿਆ। 105 ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰ ਚੁੱਕੇ ਆ ਤੇ ਪਹੁੰਚ ਗਏ ਆ ਸ਼ਹਿਰ ਮੁੱਲਾਪੁਰ। ਲੁਧਿਆਣਾ ਤੋਂ ਲਗਭਗ 21-22 ਕਿਲੋਮੀਟਰ ਦਾ ਸਫ਼ਰ ਬਾਕੀ ਹੈਗਾ। ਜਦੋਂ ਇਦਾਂ ਦੇ ਬ੍ਰਿਜ ਬਣੇ ਆਉਂਦੇ ਨੇ ਤਾਂ ਬਹੁਤ ਜ਼ਿਆਦਾ ਜ਼ੋਰ ਲੱਗਦਾ ਚੜ੍ਹਾਈਆਂ ਚੜ੍ਹਨ ਵਾਸਤੇ। ਇੱਧਰ ਬਾਈ ਓਵਰਟੇਕਿੰਗ ਆਪਣੇ ਬੰਨੇ ਕੱਢੀ ਜਾਂਦੇ, ਕੁਝ ਨਹੀਂ ਹੋ ਸਕਦਾ ਜਨਤਾ ਦਾ। ਮੁੱਲਾਪੁਰ ਦੇ ਬਾਹਰ-ਬਾਹਰ ਵੀ ਇੱਥੇ ਬਹੁਤ ਵੱਡਾ ਲੰਗਰ ਲੱਗਾ। ਆਪਣਾ ਜਿਹੜਾ ਦੇਖਦੇ ਹੁੰਦੇ ਆ ਮਨੁੱਖਤਾ ਦੀ ਸੇਵਾ, ਮਿੰਟੂ ਵੀਰ ਜਿਹੜਾ, ਤੇ ਉਹ ਵੀਰ ਦਾ ਇੱਥੇ ਬੋਰਡ ਲੱਗਾ ਤੇ ਹਸਨਪੁਰ ਇੱਥੋਂ ਨਜ਼ਦੀਕ ਹੀ ਆ, ਉਹ ਸਾਹਮਣੇ ਬੋਰਡ ਲੱਗਾ ਆ। ਇੱਕ ਨਾ ਛੋਟੀ ਜਿਹੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ ਵੀ ਆਪਾਂ ਲੁਧਿਆਣੇ ਦੇ ਬਾਹਰ-ਬਾਹਰ ਬਾਈਪਾਸ ਤੇ ਹੀ ਆ। ਤਕਰੀਬਨ ਲੁਧਿਆਣਾ ਮੈਨੂੰ ਲੱਗਦਾ 8-9 ਕਿਲੋਮੀਟਰ ਦੀ ਦੂਰੀ ਤੇ ਹੋਏਗਾ। ਤੇ ਆਹ ਇੱਕ ਨਾ ਰੇਲਵੇ ਲਾਈਨ ਹੈ ਵਿਛੀ ਹੋਈ ਆ, ਤੇ ਇਹ ਜਿਹੜੀ ਆ ਟ੍ਰੈਫਿਕ ਇੱਥੋਂ ਲੰਘਦੀ ਹੈਗੀ ਆ ਤੇ ਕੋਈ ਸਿਗਨਲ ਨਹੀਂ ਹੈਗਾ, ਕੋਈ ਕੁਛ ਨਹੀਂ। ਤੇ ਅੱਜ ਤੱਕ ਆਪਾਂ ਟ੍ਰੇਨ ਵੈਸੇ ਲੰਘਦੀ ਨਹੀਂ ਦੇਖੀ, ਪਰ ਇੱਕ ਵੀਰ ਨੇ ਨਾ ਵੀਡੀਓ ਪਾਈ ਸੀਗੀ YouTube ਤੇ, ਤੇ ਉਹਨੇ ਦਿਖਾਈ ਸੀ ਵੀ ਜਦੋਂ ਇੱਥੋਂ ਟ੍ਰੇਨ ਲੰਘਦੀ ਹੈ ਨਾ ਤੇ ਇੱਧਰਲੇ ਬੰਨੇ ਝੰਡੇ ਲੈ ਕੇ ਖੜ੍ਹ ਜਾਂਦੇ ਆ ਤੇ ਟ੍ਰੇਨ ਉਸ ਤੋਂ ਬਾਅਦ ਵਿੱਚ ਲੰਘਦੀ ਏ। ਇਹ ਆਰਮੀ ਵਾਸਤੇ ਬਣਾਈ ਗਈ ਹੈ ਲਾਈਨ ਅੰਗਰੇਜ਼ਾਂ ਦੇ ਟਾਈਮ ਦੀ, ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਹੈ। ਇਹ ਕਦੀ ਵੀ ਇੱਥੇ ਟ੍ਰੇਨ ਬਹੁਤ ਘੱਟ ਚਾਂਸ ਆਉਂਦੇ ਜਦੋਂ ਆਰਮੀ ਯੂਨਿਟ ਨੂੰ ਇੱਧਰਲੇ ਬੰਨੇ ਸ਼ਾਇਦ ਮੇਬੀ ਜੋ ਸਪਲਾਈ ਕਰਦੇ ਆ, ਕੋਈ ਨਾ ਕੋਈ ਸਮਾਨ ਲੈ ਕੇ ਜਾਂਦੇ ਆਰਮੀ ਦੀ ਜਿਹੜੀ ਆ ਟ੍ਰੇਨ ਲੰਘਦੀ ਆ, ਤੇ ਵੈਸੇ ਬੰਦ ਹੀ ਰਹਿੰਦਾ ਕੰਮ ਤੇ ਟ੍ਰੈਫਿਕ ਜਿਹੜੀ ਆਮ ਹੀ ਲੰਘਦੀ ਹੈ। ਆਪਾਂ ਨਾ ਲੁਧਿਆਣੇ 'ਚ ਐਂਟਰ ਕੀਤੇ ਹੋਏ ਤੇ ਰੇਲਵੇ ਸਟੇਸ਼ਨ ਜਿਹੜਾ ਇੱਥੋਂ 7 ਕਿਲੋਮੀਟਰ, ਆਪਾਂ ਪੁਲ ਦੇ ਉੱਪਰ ਉੱਪਰ ਜਾ ਰਹੇ ਹੈਗੇ ਆ, ਤੇ ਬੱਸ ਅੱਡਾ ਇੱਥੋਂ 5 ਕਿਲੋਮੀਟਰ ਹੈ। ਸ਼ਾਇਦ ਮਾਡਲ ਟਾਊਨ ਤੇ ਹੈਗਾ ਬੰਬੇ cycle ਵਾਲਾ, ਤੇ ਉਹਨੂੰ ਇੱਕ ਵਾਰੀ ਆਪਾਂ cycle ਚੈੱਕ ਕਰਵਾਉਣਾ, ਤੇ ਅਜੇ ਆਪਾਂ ਸਫ਼ਰ ਉੱਪਰ ਉੱਪਰ ਹੀ ਖਿੱਚਦੇ ਆ। ਆ ਗਈਆਂ ਦਰਾਏ ਵਾਲੀ ਨਹਿਰ ਤੇ ਆਹ ਵੇਰਕਾ ਪਲਾਂਟ ਹੈ। ਕੁਝ ਟਾਈਮ ਪਹਿਲਾਂ ਜਦੋਂ ਪੁਲ ਨਹੀਂ ਸੀ ਨਾ ਬਣਿਆ ਤੇ ਸਾਰੀ ਟ੍ਰੈਫਿਕ ਜਿਹੜੀ ਇੱਧਰੋਂ ਘੁੰਮ ਕੇ ਟਰਨ ਕਰਕੇ ਤੇ ਨਹਿਰ ਦੀ ਉਸ ਸਾਈਡ ਤੇ ਹੋ ਗਏ, ਜਿਨ੍ਹਾਂ ਨੇ ਦਰਾਏ ਵਾਲੀ ਸਾਈਡ ਤੋਂ ਜਾਣਾ ਹੁੰਦਾ ਸੀ ਇੱਧਰ ਦੀ ਹੋ ਕੇ ਜਾਂਦੇ, ਉਸ ਤੋਂ ਬਾਅਦ ਫਿਰ ਇਸ ਸਾਈਡ ਨੂੰ। ਤੇ ਹੁਣ ਆਹ ਪੁਲ ਨੇ ਬਹੁਤ ਜ਼ਿਆਦਾ ਟ੍ਰੈਫਿਕ ਕੰਟਰੋਲ 'ਚ ਕਰ ਲਈ ਹੈ। ਬਹੁਤ ਬਾਈ ਸੰਗਤਾਂ ਜਾਂਦੀਆਂ ਨੇ। ਵੀਰ ਤੋਂ ਨਾ ਆਪਾਂ ਲੋਕੇਸ਼ਨ ਮੰਗਾ ਲਈ ਹੈ ਬੰਬੇ cycle ਵਾਲੇ ਤੋਂ, ਤੇ ਇੱਥੋਂ ਲੋਕੇਸ਼ਨ ਦੇ ਹਿਸਾਬ ਨਾਲ ਆਪਾਂ ਪੁਲ ਤੋਂ ਥੱਲੇ ਉਤਰਾਂਗੇ ਭਾਰਤ ਨਗਰ ਚੌਂਕ, ਤੇ ਅੱਗੇ ਲੋਕੇਸ਼ਨ ਆਪਾਂ ਨੂੰ ਲੈ ਜਾਏਗੀ ਗੂਗਲ ਮੈਪ ਦੇ ਹਿਸਾਬ ਨਾਲ। ਤਕਰੀਬਨ 2 ਕਿਲੋਮੀਟਰ ਆਪਣਾ ਸਫ਼ਰ ਬੰਬੇ cycle ਦਾ ਹੈਗਾ। ਪੁਲ ਦੇ ਉੱਪਰ ਚੜ੍ਹ ਕੇ ਨਾ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਨੂੰ ਸਫ਼ਰ ਪਿਆ ਵਾਪਸ ਫੇਰ ਆਉਣ।
Turn left onto Pakhowal Road, Pakhowal Jordan Road.
ਸਮਝਾਈ ਜਾਂਦੀ ਆ ਤੇ ਜਿੱਧਰਲੇ ਬੰਨੇ ਆਪਾਂ ਜਾਣਾ, ਐਸੇ ਪੁਲ ਤੋਂ ਆਪਾਂ ਉਤਰ ਕੇ ਯੂ ਟਰਨ ਲੈ ਕੇ ਅੱਗੇ ਜਾ ਰਹੇ ਹਾਂ। ਆਪਣੀ ਮੰਜ਼ਿਲ ਆ ਗਈ ਆ cycle ਬੰਬੇ cycle ਤੇ। ਸਾਹਮਣੇ ਦੁਕਾਨ ਬੰਬੇ cycle ਵਾਲੇ ਦੀ। ਆਜੋ। ਹੋਰ ਭਾਜੀ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ।
ਲੋਕੇਸ਼ਨ ਇੱਥੇ ਥੋੜ੍ਹੀ ਜਿਹੀ ਗੜਬੜੀ ਕਰ ਗਈ, ਪਿਛਲੇ ਚੌਂਕ 'ਚ ਮੋੜ ਕੇ ਲੈ ਗਏ।
ਤੁਸੀਂ ਉੱਪਰ ਚੜ੍ਹ ਗਏ ਸੀ ਫਲਾਈਓਵਰ।
ਹਾਂ ਪਹਿਲਾਂ। ਹੋਰ ਠੀਕ ਠਾਕ ਹੋ?
ਸਭ ਵਧੀਆ ਭਾਜੀ, ਸਭ ਵਧੀਆ, ਤੁਸੀਂ ਸੁਣਾਓ?
ਵਧੀਆ। ਵੀਰ ਨੇ ਲਗਾ ਦਿੱਤਾ ਆਪਣਾ cycle ਵਰਕਸ਼ਾਪ ਦੇ ਵਿੱਚ ਤੇ ਬਾਈ ਜੀ ਹੁਣ ਕਰੀ ਜਾਂਦੇ ਸੈਟਿੰਗ। ਇੱਧਰਲੇ ਬੰਨੇ cycle ਦੇ ਵਿੱਚ ਨਾ ਬੈਰਿੰਗ ਦੇ ਵਿੱਚ ਪ੍ਰੋਬਲਮ ਹੈ ਤੇ ਬੈਰਿੰਗ ਦੀ ਇਹ ਬਾਊ ਜੀ ਕਰਦੇ ਪਏ ਨੇ ਸੈਟਿੰਗ। ਕਹਿੰਦੇ ਘੰਟਾ ਕੁ ਲੱਗੇਗਾ, ਉਸ ਤੋਂ ਬਾਅਦ 'ਚ ਆਪਾਂ ਰੇਲਵੇ ਸਟੇਸ਼ਨ ਜਾ ਕੇ ਤੇ ਬੁਕਿੰਗ ਕਰਵਾਵਾਂਗੇ। ਬਹੁਤ ਨਵੇਂ ਨਵੇਂ ਮਾਡਲ ਬਾਈ ਹੋਰਾਂ ਕੋਲ cycle ਨੇ ਤੇ ਪੂਰਾ ਨਾਂ ਲੁਧਿਆਣੇ ਦੇ ਵਿੱਚ ਇਹਨਾਂ ਦਾ। ਆਹ ਵੀ cycle ਪਏ ਆ, ਮਹਿੰਗੇ ਤੋਂ ਮਹਿੰਗਾ cycle ਪਿਆ, ਸਸਤੇ ਤੋਂ ਸਸਤਾ ਵੀ cycle ਇਹਨਾਂ ਕੋਲੇ। ਆਹ ਸਾਰੇ cycle ਤਿਆਰ ਕਰਕੇ ਰੱਖੇ ਹੋਏ ਨੇ। ਇਹ ਇੱਧਰ ਬੱਚਿਆਂ ਦੇ cycle, ਛੋਟੇ ਤੋਂ ਛੋਟੇ ਬੱਚਿਆਂ ਵਾਸਤੇ। cycle ਦੀ ਜਿਹੜੀ ਸੈਟਿੰਗ ਹੋਣ ਵਾਲੀ ਸੀ, ਆਪਾਂ ਇਹ ਵੀਰ ਕੋਲੋਂ ਬੰਬੇ cycle ਵਾਲਿਆਂ ਕੋਲੋਂ cycle ਦੀ ਸੈਟਿੰਗ ਕਰਵਾ ਲਈ ਆ ਤੇ ਇਹਦੇ ਨਾਲ ਬੈਰਿੰਗ ਜਿਹੜੇ ਸੀ ਉਹ ਖਰਾਬ ਸੀਗੇ। ਸਮਾਨ ਆਪਾਂ ਰੱਖ ਲਿਆ, ਟਾਈਮ ਲਗਭਗ 5 ਦਾ ਹੋ ਚੱਲਿਆ। ਤੇ ਹੁਣ ਟ੍ਰੇਨ ਵਾਲੀ ਜਿਹੜੀ ਪ੍ਰੋਬਲਮ ਹੈ ਉਹ ਆਪਾਂ ਸੋਲਵ ਕਰਦੇ ਹਾਂ, ਨਹੀਂ ਤੇ ਵੇਖਦੇ ਹਾਂ, ਨਹੀਂ ਤੇ ਵੇਟਿੰਗ ਕਿੰਨੀ ਕੁ ਕਰਨੀ ਪੈਂਦੀ ਆ ਤੇ ਕੀ ਬਣਦਾ, ਉਹ ਹਿਸਾਬ ਕਿਤਾਬ ਆਪਾਂ ਨੂੰ ਬਾਅਦ 'ਚ ਸਟੇਸ਼ਨ ਤੇ ਜਾ ਕੇ ਲੱਗਦਾ ਜੀ। ਸਮਾਂ ਤਕਰੀਬਨ 5:30 ਦਾ ਹੋਇਆ ਤੇ ਸਿਆਲ ਦੇ ਦਿਨ ਤੁਹਾਨੂੰ ਪਤਾ ਛੋਟੇ ਹੁੰਦੇ ਆ ਤੇ ਬਹੁਤ ਜਲਦੀ ਜਲਦੀ ਹਨੇਰਾ ਛਾਉਣ ਲੱਗ ਪਿਆ। ਤੇ ਸਟੇਸ਼ਨ ਨਜ਼ਦੀਕ ਹੀ ਆ, ਰੇਲਵੇ ਸਟੇਸ਼ਨ। ਆਪਾਂ cycle ਦੀ ਨਾ ਬਿਲਟੀ ਕਰਵਾ ਦਿੱਤੀ ਆ ਤੇ ਰਾਤ 9 ਵਜੇ ਆਏਗੀ ਗੋਲਡਨ ਟੈਂਪਲ ਟੂ ਬੰਬੇ, ਬੰਬੇ ਨੂੰ ਜਾਣ ਵਾਲੀ ਟ੍ਰੇਨ। ਇੱਥੋਂ ਆ ਬਿਲਟੀ ਕਰਵਾਤੀ ਤੇ ਸਮਾਨ ਜਿਹੜਾ ਆਪਾਂ cycle ਦੇ ਨਾਲੋਂ ਅਲੱਗ ਕਰ ਲਿਆ ਹੈਗਾ। ਤੇ ਹੁਣ ਜਨਰਲ ਦੀ ਟਿਕਟ ਹੀ ਮਿਲੀ ਆ, ਬਾਕੀ ਦੇਖਦੇ ਹਾਂ ਕਿਉਂਕਿ ਉਹ ਵੇਟਿੰਗ ਬਹੁਤ ਜ਼ਿਆਦਾ ਚੱਲਦੀ ਪਈ ਆ, ਫਿਰ 2 ਦਿਨ ਬੈਠਣਾ ਪੈਣਾ ਸੀ। ਇਹ ਆਪਣੇ ਬੈਗ ਨੇ। ਅੱਜ ਦੇ ਬਲੌਗ ਨੂੰ ਇੱਥੇ ਕਰਦੇ ਹਾਂ ਸਮਾਪਤ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ।